ਅੰਮ੍ਰਿਤਸਰ ਦੇ ਤੁਥਪਿਕ਼ ਆਰਟਿਸਟ ਨੇ ਸ਼ਿਵਲਿੰਗ ਬਣਾ ਆਪਣਾ ਵਰਲਡ ਰਿਕਾਰਡ ਰੱਖਿਆ ਕਾਇਮ। ਅੱਠਵੀਂ ਵਾਰ ਵਰਲਡ ਰਿਕਾਰਡ ਵਿੱਚ ਆਪਣਾ ਨਾਮ ਕਰਵਾਇਆ ਦਰਜ। ਕੁੱਲ ਅੱਠ ਸੌ ਛਿਆਲੀ ਗ੍ਰਾਮ ਦੱਸਿਆ ਜਾ ਰਿਹਾ ਸ਼ਿਵਲਿੰਗ ਦਾ ਵਜ਼ਨ। ਅੰਮ੍ਰਿਤਸਰ ਵਿੱਚ ਤੁਥਪਿਕ਼ ਆਰਟਿਸਟ ਨੇ ਆਪਣਾ ਵਰਲਡ ਰਿਕਾਰਡ ਕਾਇਮ ਰੱਖਿਆ ਹੈ। ਆਰਟਿਸਟ ਦਾ ਨਾਮ ਬਲਜਿੰਦਰ ਸਿੰਘ ਮਾਨ ਹੈ, ਜਿਨ੍ਹਾਂ ਨੇ ਪਹਿਲਾਂ ਸੱਤ ਵਰਲਡ ਰਿਕਾਰਡ ਆਪਣੇ ਨਾਮ ਤੇ ਦਰਜ ਕਰਵਾਏ ਨੇ। ਜਾਣਕਾਰੀ ਦੇ ਅਨੁਸਾਰ ਤੁਹਾਨੂੰ ਦੱਸ ਦਈਏ, ਬਲਜਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਡਲ ਦੀ ਚੌੜਾਈ ਸੱਤ ਦਸ਼ਮਲਵ ਪੰਜ ਇੰਚ ਤੇ ਇਸ ਦੀ ਉਚਾਈ ਦਸ ਇੰਚ ਹੈ। ਇਸ ਮਾਡਲ ਨੂੰ ਤਿਆਰ ਕਰਨ ਵਿੱਚ ਨੌਂ ਹਜ਼ਾਰ ਨੌਂ ਸੌ ਇਕਿਆਸੀ ਟੁੱਥਪਿਕ ਦਾ ਇਸਤੇਮਾਲ ਕੀਤਾ ਗਿਆ ਤੇ ਇਸ ਨੂੰ ਬਣਾਉਣ ਵਿੱਚ ਵੀਹ ਦਿਨ ਦਾ ਸਮਾਂ ਲੱਗਿਆ। ਇਸ ਤੋਂ ਪਹਿਲਾਂ ਵੀ ਆਰਟਿਸਟ ਚਾਰ ਸੌ ਸੱਤਰ ਫੁੱਟ ਲੰਮਾ ਤਿਰੰਗਾ, ਪੰਜ ਸੌ ਪੰਜਾਹ ਸਾਲਾ ਗੁਰਪੁਰਬ ਦਾ ਯੂਨੀਕ ਮਾਡਲ ਤੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਕਈ ਯਾਦਗਾਰੀ ਮਾਡਲ ਟੁੱਥਪਿਕ ਨਾਲ ਬਣਾ ਕੇ ਤਿਆਰ ਕਰ ਚੁੱਕੇ ਨੇ। ਤੁਹਾਨੂੰ ਜਾਣਕਾਰੀ ਮੁਤਾਬਿਕ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬਲਜਿੰਦਰ ਸਿੰਘ ਸੱਤ ਵਰਲਡ ਰਿਕਾਰਡ ਆਪਣੇ ਨਾਮ ਤੇ ਦਰਜ ਕਰਵਾ ਚੁੱਕੇ ਨੇ। ਇਹ ਉਹਨਾਂ ਨੇ ਆਪਣਾ ਅੱਠਵਾਂ ਵਰਲਡ ਰਿਕਾਰਡ ਆਪਣੇ ਨਾਂ ਤੇ ਦਰਜ ਕਰਵਾਇਆ ਹੈ। ਇਸ ਵਾਰ ਉਹਨਾਂ ਨੇ ਟੁੱਥਪਿਕ ਦੇ ਨਾਲ ਇੱਕ ਸ਼ਿਵਲਿੰਗ ਨੂੰ ਤਿਆਰ ਕੀਤਾ ਹੈ।
ਮੇਰਾ ਨਾਮ ਬਲਜਿੰਦਰ ਸਿੰਘ ਮਾਨ ਹੈ ਜੀ। ਮੈਂ ਟੁੱਥਪਿਕ ਆਰਟਿਸਟ ਹਾਂ ਅਤੇ ਵਾਤਾਵਰਨ ਪ੍ਰੇਮੀ ਹਾਂ, ਅੰਮ੍ਰਿਤਸਰ ਵਿੱਚ ਹਾਂ ਜੀ ਮੈਂ।
ਸਰ, ਜਿਹੜਾ ਤੁਸੀਂ ਨਵਾਂ ਇੱਕ ਰਿਕਾਰਡ ਬਣਾਇਆ ਸਰ, ਕੀ ਤੁਸੀਂ ਬਣਾਇਆ ਸੀਗਾ? ਥੋੜਾ ਖੁੱਲ੍ਹ ਕੇ ਸਰ ਦੱਸ ਦਿਓ।
ਇਹ ਸ਼ਿਵਲਿੰਗ ਦਾ ਮਾਡਲ ਮੈਂ ਟੁੱਥਪਿਕ ਨਾਲ ਬਣਾਇਆ ਸੀ ਅਤੇ ਇਹਦੇ 'ਤੇ ਜਿਹੜਾ ਨੌ ਹਜ਼ਾਰ ਦੇ ਕਰੀਬ ਟੁੱਥਪਿਕ ਲੱਗੀਆਂ, ਛੋਟੇ ਵੱਡੇ ਪੀਸ ਪਾ ਕੇ ਸਾਰੇ ਨੌ ਹਜ਼ਾਰ ਦੇ ਕਰੀਬ, ਅਤੇ ਵੀਹ ਦਿਨਾਂ ਦਾ ਜਿਹੜਾ ਸਮਾਂ ਇਹ 'ਤੇ ਲੱਗਾ ਸੀ। ਅਤੇ ਇਹ ਮਾਡਲ ਜਿਹੜਾ ਆ, ਇਹ ਬਣਾ ਕੇ ਬਾਅਦ ਵਿੱਚ ਇਹਦੇ ਵਾਸਤੇ ਵਰਲਡ ਰਿਕਾਰਡ ਵਾਸਤੇ ਮੈਂ ਅਪਲਾਈ ਕੀਤਾ ਸੀ ਯੂਨੀਕ ਵਰਲਡ ਰਿਕਾਰਡ 'ਤੇ, ਅਤੇ ਉਹਦਾ ਪ੍ਰੋਸੈਸ ਜਿਹੜਾ ਚੱਲ ਰਿਹਾ ਸੀ ਅਤੇ ਉਹ ਹੁਣ ਜਿਹੜਾ ਵਰਲਡ ਰਿਕਾਰਡ, ਅੱਠਵਾਂ ਵਰਲਡ ਰਿਕਾਰਡ ਮੈਨੂੰ ਇਹਦੇ ਵਿੱਚ ਹਾਸਲ ਹੋਇਆ ਜੀ।
ਸਰ, ਹੋਰ ਤੁਸੀਂ ਕੀ ਕੀ ਕਲਾਕ੍ਰਿਤੀ ਪੇਸ਼ ਕੀਤੀ ਸਰ ਟੁੱਥਪਿਕ ਦੇ ਨਾਲ?
ਟੁੱਥਪਿਕ ਨਾਲ ਹੁਣ ਤੱਕ ਮੈਂ ਬਹੁਤ ਮਾਡਲ ਬਣਾ ਚੁੱਕਾ, ਜਿਹਦੇ ਵਿੱਚ ਸਰਦਾਰ ਭਗਤ ਸਿੰਘ ਦਾ ਮਾਡਲ ਹੈ, ਸਾਢੇ ਪੰਜ ਸੌ ਸਾਲਾ ਗੁਰਪੁਰਬ ਦੇ ਮੌਕੇ 'ਤੇ ਗੁ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨਾਲ ਮਾਡਲ ਬਣਾਇਆ ਸੀ, ਸ਼ਤਰੰਜ ਦਾ ਮਾਡਲ ਬਣਾਇਆ ਅਤੇ ਲਿਟਰੇਸੀ ਡੇ 'ਤੇ ਮਾਡਲ ਬਣਾਇਆ ਸੀ। ਇਸ ਤਰ੍ਹਾਂ ਦੇ ਬਹੁਤ ਸਾਰੇ ਮਾਡਲ ਹੈ। ਚਾਰ ਸੌ ਸੱਤਰ ਫੁੱਟ ਦਾ ਫਲੈਗ ਬਣਾਇਆ ਸੀ ਮੈਂ, ਇੰਡੀਅਨ ਫਲੈਗ ਜਿਹੜਾ, ਅਤੇ ਇਸ ਤਰ੍ਹਾਂ ਬਹੁਤ ਸਾਰੇ ਵੱਖ ਵੱਖ ਸਮਿਆਂ 'ਤੇ ਜਿਹੜੇ ਮਾਡਲ ਹੁਣ ਤੱਕ ਪੇਸ਼ ਕਰ ਚੁੱਕਾ ਜੀ।
ਤੇ ਸਰ, ਪਰਿਵਾਰ ਵੱਲੋਂ ਕਿਸ ਤਰ੍ਹਾਂ ਸਹਿਯੋਗ ਸਰ ਤੁਹਾਨੂੰ ਮਿਲਦਾ?
ਪਰਾ ਪਰਿਵਾਰ ਵੱਲੋਂ ਵਧੀਆ ਸਹਿਯੋਗ ਆ, ਸਾਰੇ ਖੁਸ਼ ਹੁੰਦੇ ਆ, ਸਾਰੇ ਰਿਸ਼ਤੇਦਾਰ, ਭੈਣ ਭਰਾ, ਸਾਰੇ ਸਕੇ ਸੰਬੰਧੀ ਆ, ਖੁਸ਼ੀ ਮਹਿਸੂਸ ਕਰਦੇ ਆ। ਪਰਿਵਾਰ ਵੱਲੋਂ ਵਧੀਆ ਸਹਿਯੋਗ ਹੁੰਦਾ, ਮੇਰੀ ਹੈਲਪ ਕਰਦੇ ਆ ਅਤੇ ਮੈਨੂੰ ਵੀ ਵਧੀਆ ਲੱਗਦਾ ਹੈ ਕਿ ਸਾਰੇ ਆਪਣੇ ਹਿਸਾਬ ਨਾਲ ਆਪਣਾ ਯੋਗਦਾਨ ਜ਼ਰੂਰ ਦਿੰਦੇ ਆ।
ਸਰ, ਫਿਊਚਰ ਕੀ ਪਲੈਨਿੰਗ ਹੈ? ਕਿਉਂਕਿ ਤੁਸੀਂ ਲਗਾਤਾਰ ਰਿਕਾਰਡ ਬਣਾ ਰਹੇ ਹੋ, ਟੁੱਥਪਿਕ ਨਾਲ ਸਰ ਤੁਹਾਨੂੰ ਕਾਫੀ ਪਿਆਰ ਹੈਗਾ, ਤੇ ਫਿਊਚਰ ਪਲੈਨਿੰਗ ਕੀ ਹੈ? ਕੀ ਤੁਸੀਂ ਮਾਡਲ ਤਿਆਰ ਕਰੋਗੇ ਆਉਣ ਵਾਲੇ ਦਿਨਾਂ 'ਚ?
ਟੁੱਥਪਿਕ ਆਰਟਿਸਟ ਹੋਣ ਦੇ ਨਾਤੇ ਟੁੱਥਪਿਕ 'ਚ ਕੰਮ ਕਰੂੰਗਾ, ਲੇਕਿਨ ਹਰਿਆਵਲ ਅਤੇ ਪਾਣੀ ਬਚਾਓ ਵੱਲ ਜਿਹੜਾ ਆ ਸਮਾਜ ਨੂੰ ਇਹ ਮੋੜਨ ਦੀ ਕੋਸ਼ਿਸ਼ ਕਰੂੰਗਾ। ਇੱਕ ਆਰਟ ਬੜਾ ਵਧੀਆ ਖੇਤਰ ਹੁੰਦਾ ਜਿਹਦੇ ਨਾਲ ਲੋਕ ਤੁਹਾਡੇ ਨਾਲ ਜੁੜ ਜਾਂਦੇ ਆ। ਜਦੋਂ ਲੋਕ ਜੁੜੇ ਆ, ਫਿਰ ਤੁਹਾਨੂੰ ਲੋਕ ਦੇਖਦੇ ਆ, ਸੁਣਦੇ ਆ, ਅਤੇ ਮੈਂ ਚਾਹੁੰਦਾ ਕਿ ਇਸ ਚੀਜ਼ ਦਾ ਫਾਇਦਾ ਜਿਹੜਾ ਆ ਉਹ ਸਾਰਿਆਂ ਨੂੰ ਸਾਂਝਾ ਹੋਵੇ, ਲੋਕ ਹਰਿਆਵਲ ਨਾਲ ਜੁੜਨ।
ਗੱਲ ਨੂੰ ਸੁਣਨ ਅਤੇ ਸਮਝਣ ਕਿ ਪਾਣੀ ਬੜਾ ਜ਼ਰੂਰੀ ਹੈ, ਹਰਿਆਵਲ ਬੜੀ ਜ਼ਰੂਰੀ ਹੈ, ਜੇ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਕੁਛ ਦੇਣਾ ਚਾਹੁੰਦੇ ਹਾਂ। ਮੈਂ ਚਾਹੁੰਦਾ ਹਾਂ ਕਿ ਇੱਕ ਕਲਾਕਾਰ ਹੋਣ ਦੇ ਨਾਤੇ ਇਸ ਚੀਜ਼ ਨੂੰ ਮੈਂ ਇਸ ਚੀਜ਼ ਵਾਸਤੇ ਜ਼ਰੂਰ ਵਰਤਾਂ।